Punjab 'ਚ ਹਰ ਸਟੂਡੈਂਟ ਇਹੀ ਸੋਚ ਰਿਹਾ ਹੈ ਕਿ ਬਈ ਕੈਨੇਡਾ ਜਾਇਆ ਜਾਵੇ ਜਾਂ ਉਸ ਤੋਂ ਬਾਅਦ ਆਸਟ੍ਰੇਲੀਆ ਜਾਇਆ ਜਾਵੇ। ਆਸਟ੍ਰੇਲੀਆ 'ਚ ਕਿਉਂਕਿ ਤੁਸੀਂ ਪੋਲੀਟੀਸ਼ੀਅਨ ਵੀ ਹੋ, ਤੁਸੀਂ ਪੋਲੀਟੀਕਲ ਇਲੈਕਸ਼ਨ ਲੜੇ ਨੇ, ਤੇ ਇਸ ਟਾਈਮ ਕੀ ਹਾਲਾਤ ਨੇ?
ਬੱਚਿਆਂ ਦਾ ਫਿਊਚਰ ਬੜਾ ਹੈ, ਪਰ ਇੱਥੇ ਤਕੜਾ ਹੈ, ਸਟਰੋਂਗ ਹੈ। ਪੱਕੇ ਹੋਣਾ ਵੀ ਕੋਈ ਏਡੀ ਖਾਸ ਗੱਲ ਨਹੀਂ, ਪਰ ਜਾਣ ਤੋਂ ਪਹਿਲਾਂ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਹੜੇ ਕੇਸ, ਕਿਹੜੇ ਪੜ੍ਹਾਈ ਵਿੱਚ PR ਸੌਖੀ ਮਿਲਦੀ ਹੈ।
ਓਵਰਆਲ ਤੁਸੀਂ ਕਹਿ ਰਹੇ ਹੋ ਇਹ ਸਹੀ ਸਮਾਂ ਹੈ ਸਟੱਡੀ ਵੀਜ਼ਾ ਤੇ ਆਸਟ੍ਰੇਲੀਆ ਜਾਣ ਦਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਲੋਕਾਂ ਦਾ ਫਿਊਚਰ ਬਹੁਤ ਬਰਾਈਟ ਹੈ, ਬੰਦੇ ਦੀ ਲੋੜ ਹੈ, ਕੰਮਕਾਰ ਉੱਥੇ ਵਾਧੂ। ਕੈਨੇਡਾ ਦੇ ਕੰਪੈਰੀਜ਼ਨ ਹਰ ਤਰ੍ਹਾਂ ਆਸਟ੍ਰੇਲੀਆ ਦਾ ਫਿਊਚਰ ਸਟਰੋਂਗ ਹੈ।
ਹੁਣ ਜਿਹੜੇ ਸਟੂਡੈਂਟਸ ਜਾਣਾ ਚਾਹੁੰਦੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੋਏਗਾ?
ਦੇਖੋ ਜੀ, ਜਿਹੜੇ ਸਟੂਡੈਂਟ ਜਾਣਾ ਹੁਣ ਚਾਹੁੰਦੇ ਆ, ਮੇਰੀ ਇਹੀ ਬੇਨਤੀ ਆ, ਉਹਨਾਂ ਨੂੰ ਕੋਰਸ ਲੈਣ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਇਹ ਕੋਰਸ ਦੇ ਵਿੱਚ ਪੱਕੇ ਹੋਣਾ ਕਿੰਨਾ ਕੁ ਔਖਾ ਕਿ ਸੌਖਾ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਕੈਨੇਡਾ ਤੋਂ ਬਾਅਦ ਹੁਣ ਆਸਟ੍ਰੇਲੀਆ ਵੀ Punjabi ਸਟੂਡੈਂਟਸ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ। ਇਸ ਵਕਤ ਮੇਰੇ ਨਾਲ Gurdawar Singh ਨੇ, ਜੋ ਕਿ ਆਸਟ੍ਰੇਲੀਆ 'ਚ ਪਿਛਲੇ 3 ਦਹਾਕਿਆਂ ਤੋਂ ਰਹਿ ਰਹੇ ਨੇ। ਉਹ ਅੱਜਕੱਲ Punjab ਆਏ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਜਿਹੜੇ ਸਟੂਡੈਂਟਸ ਉੱਥੇ ਪਹੁੰਚ ਚੁੱਕੇ ਹੈ ਜਾਂ ਜਿਹੜੇ ਜਾਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਕੀ ਕੀ ਆਪਸ਼ਨਸ ਨੇ ਤੇ ਕਿੰਨਾ ਸਹੀ ਹੈ ਇਸ ਵਕਤ ਸਟੱਡੀ ਵੀਜ਼ਾ ਤੇ ਉੱਥੇ ਜਾਣਾ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਤਹਿ ਦਿਲੋਂ ਧੰਨਵਾਦ ਮੈਂ Punjabi Bulletin ਦਾ। ਤਾਂ ਮੈਂ ਨਾ Gurdawar Singh Jalandhar ਤੋਂ ਬਿਲੋਂਗ ਕਰਦਾ, ਉੱਥੇ 23 ਸਾਲ ਤੋਂ ਆਸਟ੍ਰੇਲੀਆ ਰਹਿ ਰਿਹਾ। ਹਾਂਜੀ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹੁੰਦੇ ਆ, Punjab 'ਚ ਹਰ ਸਟੂਡੈਂਟ ਇਹੀ ਸੋਚ ਰਿਹਾ ਹੈ ਕਿ ਬਈ ਕੈਨੇਡਾ ਜਾਇਆ ਜਾਵੇ ਜਾਂ ਉਸ ਤੋਂ ਬਾਅਦ ਆਸਟ੍ਰੇਲੀਆ ਜਾਇਆ ਜਾਵੇ। ਆਸਟ੍ਰੇਲੀਆ 'ਚ ਕਿਉਂਕਿ ਤੁਸੀਂ ਪੋਲੀਟੀਸ਼ੀਅਨ ਵੀ ਹੋ, ਤੁਸੀਂ ਪੋਲੀਟੀਕਲ ਇਲੈਕਸ਼ਨ ਲੜੇ ਨੇ, ਤੇ ਇਸ ਟਾਈਮ ਕੀ ਹਾਲਾਤ ਨੇ ਉੱਥੇ? ਕੋਈ ਸਰਕਾਰ ਨੇ ਕੋਈ ਨਵਾਂ ਚੇਂਜ ਲਿਆਂਦਾ ਜਾਂ ਕੀ ਸਟੂਡੈਂਟਸ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਟਾਈਮ ਟੂ ਟਾਈਮ ਜੀ ਸਰਕਾਰਾਂ ਹਨਾ ਨਵੀਆਂ ਪਾਲਿਸੀਆਂ ਬਣਾਉਂਦੀਆਂ ਨੇ, ਆਏ ਸਾਲ ਨਵੀਂ ਪਾਲਿਸੀ ਬਣਦੀ ਆ। ਜਿਹੜੀ ਪਾਲਿਸੀ ਇਹਨੀ ਐਤਕੀ ਬਣਾਈ ਆ, ਥੋੜ੍ਹੀ ਟਫ ਬਣਾਈ ਆ। ਉਹਦੇ ਪਿੱਛੇ ਵੀ ਕਈ ਰੀਜਨ ਹੈ, ਜਿੱਦਾਂ ਉਹ ਬੰਦਾ ਸੱਦਣ ਤੋਂ ਪਹਿਲਾਂ ਸੋਚਦੇ ਵੀ ਹਰ ਫੈਸਿਲਿਟੀ ਪ੍ਰੋਵਾਈਡ ਕਿੱਦਾਂ ਕਰਨੀ ਹੈ। ਬੱਚਿਆਂ ਦਾ ਫਿਊਚਰ ਬੜਾ, ਪਰ ਇੱਥੇ ਤਕੜਾ ਹੈ, ਸਟਰੋਂਗ ਆ। ਪੱਕੇ ਹੋਣਾ ਵੀ ਕੋਈ ਏਡੀ ਖਾਸ ਗੱਲ ਨਹੀਂ, ਪਰ ਜਾਣ ਤੋਂ ਪਹਿਲਾਂ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਕਿਹੜੇ ਕੇਸ, ਕਿਹੜੇ ਪੜ੍ਹਾਈ ਵਿੱਚ PR ਸੌਖੀ ਮਿਲਦੀ ਹੈ। ਦੂਜਾ, ਉੱਥੇ ਜਾ ਕੇ ਫਿਰ ਬਹੁਤ ਬੱਚੇ ਕਲਾਸਾਂ ਨਹੀਂ ਲਾਉਂਦੇ, ਕੰਮ ਦੁਆਲੇ ਹੋ ਜਾਂਦੇ ਆ। ਕੋਈ ਏਡੀ ਖਾਸ ਗੱਲ ਨਹੀਂ, 2 ਸਾਲ 2 ਸਾਲ ਦੀ ਗੱਲ ਹੁੰਦੀ ਹੈ, ਪ੍ਰੋਪਰ ਸਟੱਡੀ ਕਰਨ, ਓਪਰਚੁਨਿਟੀ ਬੜੇ ਆ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਕੇਸ ਵਿੱਚ ਪੱਕੇ ਹੋਣਾ ਸੌਖਾ, ਉੱਦਾਂ ਨਹੀਂ ਜਾਣਾ ਚਾਹੀਦਾ ਬਿਨਾਂ ਇਨਵੈਸਟੀਗੇਟ ਕੀਤੇ ਤੋਂ। ਹਾਂਜੀ।
ਮਤਲਬ ਕਿ ਜਿਹੜੇ ਉਹ ਕਲਾਸਾਂ ਨਹੀਂ ਲਾਉਂਦੇ, ਉਹਦਾ ਬਾਅਦ 'ਚ ਨੁਕਸਾਨ ਹੋ ਜਾਂਦਾ।
ਉਹ ਨੁਕਸਾਨ ਜੀ, ਫਿਰ ਕੋਈ ਪੈਸੇ ਦੇ ਕੇ ਪੱਕਾ ਹੁੰਦਾ, ਕੋਈ ਫੜ ਹੋ ਜਾਂਦਾ, ਕਿਸੇ ਪੈਸੇ ਮਰ ਜਾਂਦੇ, ਕੋਈ ਡਿਪੋਰਟ ਹੋ ਜਾਂਦੇ ਆ। ਤਾਂ ਬਹੁਤ ਬੱਚੇ ਇੱਦਾਂ ਕਰਦੇ ਆ ਵੀ ਪੈਸੇ ਦੇ ਕੇ ਕਰ ਲਈ, ਆਪ ਕੰਮ ਕਰੀ ਜਾਈਏ, ਪਰ ਉਹ ਗਲਤ ਗੱਲ ਆ।
ਮਤਲਬ ਓਵਰਆਲ ਤੁਸੀਂ ਕਹਿ ਰਹੇ ਹੋ ਇਹ ਸਹੀ ਸਮਾਂ ਹੈ ਸਟੱਡੀ ਵੀਜ਼ਾ ਤੇ ਆਸਟ੍ਰੇਲੀਆ ਜਾਣ ਦਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਲੋਕਾਂ ਦਾ ਫਿਊਚਰ ਬਹੁਤ ਬਰਾਈਟ ਹੈ, ਬੰਦੇ ਦੀ ਲੋੜ ਹੈ, ਕੰਮਕਾਰ ਉੱਥੇ ਵਾਧੂ। ਕੈਨੇਡਾ ਦੇ ਕੰਪੈਰੀਜ਼ਨ ਹਰ ਤਰ੍ਹਾਂ ਆਸਟ੍ਰੇਲੀਆ ਦਾ ਫਿਊਚਰ ਸਟਰੋਂਗ ਆ, ਕੰਮਕਾਰ ਲਾ ਲਓ, ਪੈਸੇ ਲਾ ਲਓ, ਬੰਦੇ ਦੀ ਲੋੜ ਵੀ ਹੈਗੀ ਆ। ਆਪਣੇ ਬੱਚੇ ਨੂੰ ਮੇਰਾ ਇਹੀ ਐਡਵਾਈਸ ਆ ਜੀ, ਇਨਵੈਸਟੀਗੇਟ ਕਰਨ ਵੀ PR ਮਿਲਦੀ ਆ, ਉਹ 'ਚ ਪ੍ਰੋਪਰ ਪੜ੍ਹਾਈ ਕਰਨ, ਬਸ ਇੱਕੋ ਹੀ ਮਸਲਾ। ਫਿਰ ਕਈ ਵਾਰ ਇੱਦਾਂ ਹੁੰਦਾ ਜਿੱਦਾਂ ਹੁਣ ਉਹ ਬੰਦੇ ਸੱਦਦੇ ਆ, ਬੰਦੇ ਉੱਥੇ ਪੂਰੇ ਨਹੀਂ ਹੁੰਦੇ। ਸਪੋਜ਼ ਕਰ ਲਓ ਸ਼ੈਫ ਨਹੀਂ ਸੱਦਿਆ 1000 ਹੈ, ਉਹ ਸਾਰਾ ਟੈਕਸੀ ਚਲਾਈ ਜਾਂਦਾ ਰਹਿ ਗਿਆ ਮੁੜ 500। ਤਾਂ ਕਰਕੇ ਉਹ ਆਈ ਪਾਲਿਸੀਆਂ ਚੇਂਜ ਕਰੀ ਜਾਂਦੇ। ਹੁਣ ਤਾਂ ਨਹੀਂ ਥੋੜ੍ਹੀ ਹਾਰਡ ਪਾਲਿਸੀਆਂ ਕੀਤੀਆਂ ਵੀ ਬੰਦੇ ਸੱਦੀ ਦੇ ਉਸ ਕੰਮ ਲਈ ਆ ਕਿ ਕਾਲਜ ਵੀ ਡੋਜੀ ਆ, ਹੁਣ ਗੌਰਮੈਂਟ ਬੰਦ ਕਰਤੇ, ਉਹਦਾ ਆਪਾਂ ਨੂੰ ਫਾਇਦਾ ਹੀ ਹੈ, ਨੁਕਸਾਨ ਨਹੀਂ ਹੈ।
ਬਿਲਕੁਲ, ਤੁਸੀਂ ਇੰਨੇ ਸਾਲ ਤੋਂ ਉੱਥੇ ਰਹਿ ਰਹੇ ਹੋ, ਤੁਸੀਂ ਆਸਟ੍ਰੇਲੀਆ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਅੱਜ ਤੁਸੀਂ Punjab 'ਚ ਆਪਣੇ ਜ਼ਿਲ੍ਹੇ 'ਚ ਹੀ ਬੈਠੇ ਹੋ, Jalandhar ਜ਼ਿਲ੍ਹੇ ਦੇ ਤੁਸੀਂ ਹੈਗੇ ਹੋ, ਤੁਸੀਂ ਹੁਣ ਕਿੱਦਾਂ ਦੇਖਦੇ ਹੋ ਇੰਨੇ ਸਾਲਾਂ 'ਚ ਕਿ ਆਸਟ੍ਰੇਲੀਆ ਕਿਸ ਤਰੀਕੇ ਨਾਲ ਡਿਵੈਲਪ ਹੋ ਰਿਹਾ ਹੈ, ਕਿਵੇਂ ਬਦਲ ਰਿਹਾ?
ਹਾਂਜੀ, ਆਸਟ੍ਰੇਲੀਆ ਦੀ ਬਹੁਤ ਜ਼ਿਆਦਾ ਬਦਲ ਰਿਹਾ, ਇੰਡੀਆ ਵੀ ਬਦਲ ਰਿਹਾ ਕਾਫੀ। ਪਬਲਿਕਲੀ ਤੌਰ 'ਤੇ ਇੱਥੇ ਉਹਨਾਂ ਇੰਡੀਆ ਨਹੀਂ ਚੇਂਜ ਹੋਇਆ। ਆਪਾਂ ਜੇ ਉੱਪਰ ਦੇਖੀਏ ਮੁਲਕ ਦੀ ਗੱਲ, ਫਿਰ ਤਾਂ ਬਹੁਤ ਸਟਰੋਂਗ ਆ, ਪਰ ਆਸਟ੍ਰੇਲੀਆ ਤਾਂ ਇੱਕੋ ਹੀ ਗੱਲ ਹੈ ਜੀ, ਹਰ ਬੰਦਾ ਸਿਸਟਮ ਨਾਲ ਚੱਲਦਾ, ਚਾਹੇ ਉਹ ਸਿਸਟਮ ਸਰਕਾਰ ਦਾ ਹੋਵੇ, ਚਾਹੇ ਉਹ ਸਿਸਟਮ ਟਰਾਂਸਪੋਰਟ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਐਜੂਕੇਸ਼ਨ ਦਾ ਹੋਵੇ, ਉਹ ਸਿਸਟਮ ਤੋਂ ਕੋਈ ਬੰਦਾ ਬਾਹਰ ਨਹੀਂ ਜਾ ਸਕਦਾ, ਤੁਹਾਨੂੰ ਉੱਥੇ ਹੀ ਚੱਲਣਾ ਪੈਣਾ।
ਤੁਹਾਡਾ ਸਫ਼ਰ ਉੱਥੇ ਕਿੱਦਾਂ ਦਾ ਰਿਹਾ? ਤੁਸੀਂ ਕੀ ਕੰਮ ਕੀਤਾ, ਹੁਣ ਕੀ ਕਰਦੇ ਹੋ, ਫਿਰ ਤੁਸੀਂ Politics 'ਚ ਐਕਟਿਵ ਹੋਏ, ਇਲੈਕਸ਼ਨ ਲੜੇ, ਉਸ ਬਾਰੇ ਥੋੜ੍ਹਾ ਦੱਸੋ।
ਅਸੀਂ ਜੀ ਉੱਥੇ ਆਏ ਸੀ 23 ਸਾਲ 24 ਸਾਲ ਪਹਿਲਾਂ, ਤਾਂ ਸਾਨੂੰ ਸਪੋਰਟਸ ਦਾ ਸ਼ੌਕ ਸੀ। ਅਸੀਂ ਵਾਲੀਬਾਲ, ਸੌਕਰ, ਕਬੱਡੀ, ਸਾਰਾ ਆਪਣੀ ਕਲੱਬ ਵੀ ਸਟਰੋਂਗ ਹੈ, ਵਾਲੀਬਾਲ ਦੀ ਟੀਮ ਹੁਣ ਵੀ ਰਨ ਕਰਦੇ ਹਾਂ। ਉਹਦੇ ਨਾਲ ਨਾਲ ਪਹਿਲਾਂ ਅਸੀਂ ਬੱਸਾਂ ਵੀ ਚਲਾਈਆਂ, ਫਿਰ ਆਪਣਾ ਕਾਰੋਬਾਰ ਸੀ ਟੈਕਸੀ ਦਾ ਵੱਡਾ, ਉਹ ਵੀ ਚੱਲਦਾ ਗਿਆ, ਅਤੇ ਹੁਣ ਆਪਣਾ ਪ੍ਰਾਪਰਟੀ ਦਾ ਕੰਮ ਕਰਦੇ ਹਾਂ। ਤਾਂ ਨਾਲ ਥੋੜ੍ਹਾ ਜਿਹਾ ਅਸੀਂ ਮਹਿਸੂਸ ਕੀਤਾ ਵੀ ਆਪਣਾ ਕੋਈ ਬੰਦਾ ਸਰਕਾਰ ਵਿੱਚ ਹੈ ਨਹੀਂ, ਇੱਕ ਅੱਧਾ ਬੰਦਾ ਵਿੱਚ ਜ਼ਰੂਰ ਚਾਹੀਦਾ। ਕੋਈ ਮੇਰੀ ਕਾਫੀ ਲੋਕਾਂ ਨਾਲ ਅਸੀਂ ਕਮਿਊਨਿਟੀ ਲਾ ਲਓ, ਆਪਣੇ ਸਪੋਰਟਸ ਦਾ ਕੰਮ ਲਾ ਲਓ, ਹੋਰ ਗੁਰਦੁਆਰਿਆਂ ਦਾ ਕੰਮ ਲਾ ਲਓ, ਜਿੰਨੇ ਜੋਗੇ ਅਸੀਂ ਕਰੀ ਗਏ। ਜਿੰਨੇ ਸਟੂਡੈਂਟ ਗਏ ਜੀ, ਮੈਂ ਹੈਲਪ ਬੜੀ ਕੀਤੀ ਸਟੂਡੈਂਟ ਦੀ, PR ਲਈ, ਰੋਟੀ ਪਾਣੀ ਨੂੰ, ਚੱਕਣ ਥੱਲਣ ਨੂੰ, ਕੰਮ ਬੜੇ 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 ਮੈਂ ਸਾਂਭੇ। ਆਪਾਂ ਨੂੰ ਇਹੀ ਕਿਹਾ ਵੀ ਤੁਸੀਂ ਪ੍ਰੋਪਰ ਪੜ੍ਹ ਕੇ ਕਲਾਸਾਂ ਜ਼ਰੂਰ ਲਾਓ। ਤਾਂ ਹੁਣ ਮੈਂ ਉੱਥੇ ਨਾਲ ਦੀ ਦੋ ਵਾਰੀ ਇਲੈਕਸ਼ਨ ਲੜ ਚੁੱਕਾ MP ਦੀ ਤੋਂ, ਥੋਮਸ ਡਿਸਟ੍ਰਿਕਟ ਤੋਂ ਬੜਾ ਮਾਣ ਸਤਿਕਾਰ ਮਿਲਿਆ, ਲਿਬਰਲ ਪਾਰਟੀ ਕੋ ਸਟਰੋਂਗੈਸਟ ਪਾਰਟੀ ਉੱਥੇ ਦੀ। ਤਾਂ ਨਾਲ ਹੁਣ ਪ੍ਰਾਪਰਟੀ ਦਾ ਕੰਮ ਮੈਂ ਕਰੀਦਾ, ਤਾਂ ਨਾਲ ਮਾੜਾ ਮੋਟਾ ਜੋ ਸੇਵਾ ਲੱਗੀ ਕਮਿਊਨਿਟੀ ਕਰੀ ਜਾਈਦੀ ਹੈ। ਸਪੋਰਟਸ ਆਪਾਂ ਨੂੰ ਸ਼ੌਕ ਪਹਿਲੇ ਦਿਨ ਤੋਂ ਹੀ ਆ, ਉਹ ਆਪਾਂ ਹੁਣ ਵੀ ਰਨ ਕਰਦੇ ਹਾਂ।
ਬਿਲਕੁਲ, ਇੱਕ ਤਾਂ ਤੁਸੀਂ ਉੱਥੇ ਦੋ ਇਲੈਕਸ਼ਨ ਲੜੇ, ਹੁਣ ਇੱਥੇ ਦੀ Politics ਤੇ ਉੱਥੇ ਦੀ Politics 'ਚ ਮੋਟੇ ਫਰਕ ਕਿਹੜੇ ਨੇ, ਜਿਹੜਾ ਕੋਈ ਇੱਥੇ ਦਾ ਬੰਦਾ, ਕਿਉਂਕਿ ਇੱਥੇ ਤਾਂ ਇਲੈਕਸ਼ਨ ਚੱਲਦੇ ਹੀ ਰਹਿੰਦੇ, ਹੁਣ ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ, ਮੋਟੇ ਤਿੰਨ ਫਰਕ ਤੁਸੀਂ ਕਿਹੜੇ ਦੇਖਦੇ ਹੋ?
ਉੱਥੇ ਜੀ ਜਿਹੜਾ ਇਲੈਕਸ਼ਨ ਦਾ ਸਿਸਟਮ ਇੱਦਾਂ ਆ, ਅੱਗੇ ਵੀ ਇੱਕ ਵਾਰੀ ਮੈਂ Interview ਕੀਤੀ ਸੀ, ਉੱਥੇ ਨਾ ਤਿੰਨ ਤਰ੍ਹਾਂ ਦੀਆਂ ਸਰਕਾਰਾਂ ਆ। ਮੈਂ ਦੱਸ, ਤਿੰਨ ਤਰ੍ਹਾਂ ਦੀਆਂ ਸਰਕਾਰਾਂ ਇੱਕ ਦੂਜੇ ਇੰਟਰਫੀਅਰ ਨਹੀਂ ਕਰਦੀਆਂ। ਅਸਲੀ ਇੱਕ ਹੈ ਕੌਂਸਲ, ਕੌਂਸਲ ਇੱਕ ਸਰਕਾਰੀ ਆ, ਜਿਹੜਾ ਸਾਰਾ ਕੰਮ ਡਿਵੈਲਪਮੈਂਟ ਦਾ ਆ ਕੌਂਸਲ ਕਰਦੀ ਆ। ਉਹ 'ਚ Punjab ਆਪਣੇ ਸਟੇਟ ਦਾ, ਸੈਂਟਰ ਗੌਰਮੈਂਟ ਦਾ ਕੋਈ ਵੀ ਰੋਲ ਨਹੀਂ। ਉਹ ਜਿਹੜੇ ਫੰਡ ਨੋਮੀਨੇਟ ਮਿਲਦੇ ਆ, ਸਾਰਾ ਡਿਵੈਲਪਮੈਂਟ ਆ ਉਹ ਕੌਂਸਲ ਕਰਦੀ ਆ। ਉਹ ਤੋਂ ਬਾਅਦ ਸਟੇਟ ਦੀਆਂ ਡਿਊਟੀਆਂ ਆਪਣੀਆਂ ਆ, ਉਹ ਤੋਂ ਬਾਅਦ ਸੈਂਟਰ ਦੀਆਂ ਆਪਣੀਆਂ। ਕੋਈ ਬੰਦਾ ਇੱਕ ਦੂਜੇ ਇੰਟਰਫੀਅਰ ਨਹੀਂ ਕਰ ਸਕਦਾ। ਈਵਨ ਕੌਂਸਲ ਵਿੱਚ ਵੀ ਸਟੇਟ ਵਾਲੇ ਇੰਟਰਫੀਅਰ ਨਹੀਂ ਕਰਦੇ, ਉਹ ਆਪਣੇ ਇੰਡੀਪੈਂਡੈਂਟ ਕੰਮ ਕਰਦੇ ਉਹ ਸਰਕਾਰਾਂ। ਬਸ ਆਹੀ ਇੱਕ ਮੇਨ ਫਰਕ ਆ।
ਸਿਸਟਮ ਉਹਨਾਂ ਨੇ ਇਦਾਂ ਦਾ ਬਣਾਇਆ।
ਹਾਂ, ਤੇ ਹਾਂਜੀ, ਸਿਸਟਮ ਇੱਦਾਂ, ਹਾਂਜੀ, ਤੁਸੀਂ ਇੰਟਰਫੀਅਰ ਨਹੀਂ ਕਰਨਾ। ਆਪੋ ਆਪਣਾ ਡਿਊਟੀਆਂ ਦਿੱਤੀਆਂ ਸੈਂਟਰ ਗਵਰਨਮੈਂਟ ਨੂੰ, ਸਟੇਟ ਨੂੰ ਤਾਂ ਕੌਂਸਲ ਨੂੰ, ਉਹ ਆਪੋ ਆਪਣਾ ਉਸੇ ਸਿਸਟਮ ਦੇ ਕੰਮ ਕਰਦੀਆਂ।
ਤੇ ਲਾਈਫ ਸਟਾਈਲ 'ਚ ਕੀ ਤਿੰਨ ਵੱਡੇ ਫਰਕ ਹੈ ਇੱਥੇ ਦੀ ਲਾਈਫ ਸਟਾਈਲ ਤੇ ਆਸਟ੍ਰੇਲੀਆ ਦੀ ਲਾਈਫ ਸਟਾਈਲ 'ਚ? ਤੁਸੀਂ ਤਾਂ ਦੋਨੋਂ ਇੰਨੇ ਸਾਲ ਇੱਥੇ ਵੀ ਰਹੇ, ਉੱਥੇ ਵੀ ਰਹੇ।
ਲਾਈਫ ਸਟਾਈਲ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ। ਇੱਕ ਤਾਂ ਉੱਥੇ ਜਿਹੜਾ ਐਨਵਾਇਰਮੈਂਟ ਆ, ਬਹੁਤ ਹੀ ਜ਼ਿਆਦਾ ਵਧੀਆ, ਪਾਣੀ ਲਾ ਲਓ, ਹਵਾ ਲਾ ਲਓ। ਦੂਸਰਾ ਫੂਡ ਬੜਾ ਕੁਆਲਿਟੀ ਦਾ ਉੱਥੇ ਹੈਗਾ, ਤਾਂ ਸੇਫ ਆ। ਕੋਈ ਤਾਂ ਅੱਧੀ ਰਾਤ ਨੂੰ ਤੁਸੀਂ ਘੁੰਮਦੇ ਹੋ, ਸੇਫਟੀ ਬੜੀ ਆ। ਤਾਂ ਬਾਕੀ ਜੋ ਸੜਕਾਂ ਦਾ ਸਿਸਟਮ ਤਾਂ ਜ਼ਿਆਦਾ ਹੀ ਵਧੀਆ ਇੱਥੇ ਨਾਲੋਂ। ਇੱਥੇ ਮੈਂ 33 ਸਾਲ ਪਹਿਲਾਂ ਗਿਆ ਸੀ, ਉਹ ਸੇਮ ਹੀ ਆ ਜੀ, ਕੋਈ ਬਾਹਲਾ ਮੈਨੂੰ ਫਰਕ ਨਜ਼ਰ ਨਹੀਂ ਆਇਆ, ਜਾਣੀ ਕਿ ਸਿਸਟਮ ਦੇ ਵਿੱਚ ਉੱਦਾਂ ਹੀ ਚੱਲਿਆ ਆਉਂਦਾ। ਬਾਕੀ ਤੁਹਾਨੂੰ ਪਤਾ ਹੈ ਜੋ ਹੋਰ ਸਰਕਾਰਾਂ ਕਰਦੀਆਂ, ਉਹਦਾ ਆਪਣਾ ਕੀ ਕਹਿਣਾ ਉਹਦੇ ਬਾਰੇ। ਉੱਥੇ ਪਰ ਇਹ ਨਹੀਂ ਕੋਈ ਜੀ, ਇਹਦੇ ਵੀ ਕੋਈ ਜਿਹੜਾ ਮਿਨਿਸਟਰ ਆ, ਕੋਈ ਹੋਰ ਆ। ਮੈਨੂੰ ਵੀ ਕਹਿੰਦੇ ਸੀ ਵੀ ਤੂੰ, ਮੈਨੂੰ ਸੱਦੇ ਦਫ਼ਤਰ, ਮੈਨੂੰ ਕਹਿੰਦੇ ਤੂੰ ਫੰਡ ਦਾ। ਮੈਂ ਕਿਹਾ ਨਾ ਜੀ, ਮੈਂ ਫੰਡ ਨਹੀਂ, ਮੈਂ ਆਪਣੇ ਕੋਲੋਂ ਇਲੈਕਸ਼ਨ ਲੜੂੰਗਾ। ਉਹ ਮਾੜਾ ਮੋਟਾ ਪਾਰਟੀ ਫੰਡ ਦਿੰਦੀ ਹੈ, ਅਸੀਂ ਕੋਲੋਂ ਲਾਈਦੇ। ਤੁਸੀਂ ਉਦੋਂ ਬਾਅਦ ਫਿਰ ਕੁਛ ਨਹੀਂ ਕਰ ਸਕਦੇ, ਜੋ ਸਿਸਟਮ ਕਾਨੂੰਨ ਆ, ਕਾਨੂੰਨ 'ਚ ਹੀ ਰਹਿਣਾ ਪੈਣਾ। ਉਦੋਂ ਬਾਅਦ ਨਾ ਕੋਈ ਪੁਲਿਸ ਆ, ਨਾ ਕੋਈ ਮਿਨਿਸਟਰ, ਨਾ ਕੋਈ ਅਫਸਰ ਜਾ ਨਹੀਂ ਸਕਦਾ, ਚਾਹੇ ਕੋਈ ਜੱਜ ਵੀ ਹੋਵੇ।
ਕਾਨੂੰਨ ਇੱਥੇ ਵੀ ਹੈ, ਬਸ ਉਨੀ ਤਰੀਕੇ ਨਾਲ ਅਸੀਂ ਕਹ ਲਈਏ ਫੋਲੋ ਨਹੀਂ ਕਰਦੇ।
ਹਾਂਜੀ, ਹਾਂ, ਅਸਲ ਜੀ ਉੱਥੇ ਇਕੱਲਾ ਇਹ 'ਚ ਮੈਨੂੰ ਜਿੰਨਾ ਮੈਨੂੰ ਲੱਗਦਾ, ਲੋਕੀ ਹਮੇਸ਼ਾ ਹੀ ਸਰਕਾਰ ਨੂੰ ਮਾੜਾ ਕਹਿੰਦੇ ਆ। ਦੇਖੋ, ਸਰਕਾਰ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਪਬਲਿਕ ਦੀ ਬਣਦੀ ਆ। ਜੇ ਇਹ ਕਾਨੂੰਨ ਨੂੰ ਫੋਲੋ ਕਰਨ ਲੱਗੇ, ਸਾਨੂੰ ਸਰਕਾਰ ਨੂੰ ਕਹਿਣਾ ਨਹੀਂ ਪੈਣਾ, ਪਬਲਿਕ ਵੀ ਨਹੀਂ ਮੰਨਦੀ ਜੀ। ਮੇਰਾ ਇਹ ਤਜਰਬਾ ਬਹੁਤ ਵੱਡਾ ਆ, ਉੱਥੇ ਦੀ ਪਬਲਿਕ ਪੁਲਿਸ ਦਾ, ਸਰਕਾਰ ਦਾ ਸਾਥ ਦਿੰਦੀ ਆ। ਇੱਥੇ ਪਬਲਿਕ ਪੁਲਿਸ ਨੂੰ ਆਪਣਾ ਮੰਨਦੀ ਨਹੀਂ, ਉਹਨਾਂ ਆਪਣਾ ਕੰਮ ਨਹੀਂ ਕਰਨ ਦਿੰਦੀ।
ਕਿੰਨੇ ਸਾਲਾਂ ਬਾਅਦ ਚੱਕਰ ਲੱਗਦਾ ਸਰ ਤੁਹਾਡਾ?
ਸਾਲ ਦੇ 4-5 ਤਾਂ ਲੱਗੇ ਜਾਂਦੇ ਆ। ਹੁਣ ਗਿਆ ਸੀ ਮਹੀਨਾ ਪਹਿਲਾਂ, ਦੋ ਤਿੰਨ ਤਾਂ ਪੱਕੇ ਹੀ ਆ, ਚਾਰ ਪੰਜ ਵੀ ਲਾ ਲਈਏ, ਕੋਈ ਫੰਕਸ਼ਨ ਆ ਗਿਆ। ਇੰਡੀਆ ਨਾਲ ਤੇ ਮੁਹੱਬਤ ਹੈਗਾ ਜੀ, ਆਈਦਾ ਆ, ਚਾਰ ਪੈਸੇ ਵੀ ਖਰਚੀਦੇ ਆ, ਲੋਕਾਂ ਦੀ ਹੈਲਪ ਵੀ ਕਰੀ। ਇੱਥੇ ਮੇਰਾ ਕਾਫੀ ਭਾਈਚਾਰਾ ਇੱਥੇ ਵੀ ਹੈਗਾ।
ਤੁਸੀਂ ਇੱਥੇ ਵੀ ਸਪੋਰਟਸ ਖੇਡੀ, ਇੱਥੇ ਕਿੱਥੇ, ਕਿਹੜੇ ਸਕੂਲ 'ਚ ਪੜ੍ਹੇ ਤੁਸੀਂ, ਕਿੱਥੇ ਖੇਡੇ?
ਹਾਂਜੀ, ਇੱਥੇ ਜੀ ਮੈਂ ਆਪਣੇ ਡੀਏਵੀ ਕਾਲਜ ਨਕੋਦਰ, ਉੱਥੇ ਅਸੀਂ ਉੱਥੇ ਬੀਏ ਉੱਥੇ ਕੀਤੀ ਸੀ, ਐਮਏ ਖਾਲਸਾ ਕਾਲਜ Jalandhar ਤੋਂ। ਉੱਥੇ ਨਾ ਅਸੀਂ 26 ਸਾਲ ਬਾਅਦ ਪਹਿਲੀ ਵਾਰੀ ਯੂਨੀਵਰਸਿਟੀ ਜਿੱਤ ਕੇ ਆਏ ਸੀ। ਅੱਗੇ ਸਪੋਰਟਸ ਕਾਲਜ ਜਿੱਤਦਾ ਹੁੰਦਾ ਸੀ ਡੀਏਵੀ ਕਾਲਜ ਨਕੋਦਰ ਤੋਂ। ਉਦੋਂ ਪਹਿਲਾਂ ਮੈਂ ਗਵਰਨਮੈਂਟ ਹਾਈ ਸਕੂਲ ਜੱਜਾ ਕਲਾਂ ਨਾਨਕੀ ਪੜ੍ਹਦਾ ਹੁੰਦਾ ਸੀ। ਫਿਰ ਉੱਥੇ ਲੜ ਗਏ ਤਾਂ ਫਿਰ ਉਦੋਂ ਬਾਅਦ ਫਿਰ ਕੁਛ ਬੰਦੇ ਪੁਲਿਸ ਭਰਤੀ ਹੋ ਗਏ। ਆਪਣਾ ਇਰਾਦਾ ਸੀ ਬਾਹਰ ਚੱਲਦੇ ਹਾਂ, ਉਹ ਵੀ ਦੋ ਨੰਬਰ 'ਚ ਗਏ ਸੀ। ਚਲੋ ਹੁਣ ਤਾਂ ਸਾਡਾ ਟੱਬਰ ਹੀ ਬਾਹਰ ਆ।
ਹੁਣ ਜਿਹੜੇ ਸਟੂਡੈਂਟਸ ਜਾਣਾ ਚਾਹੁੰਦੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੋਏਗਾ?
ਦੇਖੋ ਜੀ, ਜਿਹੜੇ ਸਟੂਡੈਂਟ ਜਾਣਾ ਹੁਣ ਚਾਹੁੰਦੇ ਆ, ਮੇਰੀ ਇਹੀ ਬੇਨਤੀ ਆ, ਉਹਨਾਂ ਨੂੰ ਕੋਰਸ ਲੈਣ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਇਹ ਕੋਰਸ ਦੇ ਵਿੱਚ ਪੱਕੇ ਹੋਣਾ ਕਿੰਨਾ ਕੁ ਔਖਾ ਕਿ ਸੌਖਾ।
ਤਾਂ ਦੂਜਾ ਉੱਥੇ ਜਾ ਕੇ ਉੱਥੇ ਨਾ ਸਾਰੇ ਸਿਸਟਮ ਦੇ ਉੱਥੇ ਅਸੂਲ ਆ ਜਾਂ ਡਰਾਈਵਰੀ ਲਾ ਲਓ, ਖਾਸ ਕਰਕੇ ਡਰਾਈਵਰੀ ਵਿੱਚ ਆਪਣੇ ਯੰਗ ਮੁੰਡਿਆਂ ਦੀਆਂ ਮੌਤਾਂ ਹੋਈਆਂ। ਉਹਦਾ ਕਾਰਨ ਜਿੰਨਾ ਕੁ ਮੈਨੂੰ ਲੱਗਿਆ ਜੀ, ਉਹ ਨਾ ਮੁੱਲ ਲਿਆਂਦੇ ਕਿ ਬਾਹਰਲੀ ਸਟੇਟ ਤੋਂ ਕਹਿੰਦੇ ਮੁੱਲ ਲਾਇਸੈਂਸ ਮਿਲਦਾ, ਉਹੀ ਉਹ ਸਿੱਖਣਾ ਚੰਗੀ ਤਰ੍ਹਾਂ, ਪੈਸੇ ਲੱਗਣੇ ਆ, ਉਹ ਸਿੱਖਣਾ ਨਹੀਂ, ਕਹਿਣਾ ਮੁੱਲ ਲਿਆ ਛੇਤੀ ਬਣਦਾ, ਭਾਵੇਂ ਸਾਲ ਬਾਅਦ ਬਣ ਜੇ। ਇਹ ਇੱਕ ਜ਼ਰੂਰੀ ਆ ਜਿਹੜਾ ਟਰਾਂਸਪੋਰਟ ਦਾ ਕੰਮ ਆ। ਕਾਲੀਆਂ ਮੋਟਰਾਂ ਆਪਣੇ ਲੜਕੇ ਕਾਫੀ ਯੰਗ ਮਰੇ ਆ ਵੀ ਕਾਰਨ ਇਹ ਵੀ ਪ੍ਰੋਪਰ ਲਾਇਸੈਂਸ ਨਹੀਂ ਲਿਆ। ਉੱਥੇ ਜਾਂਦੇ, ਉੱਥੇ ਸਿੱਖਣੇ ਅਸੂਲ, ਉੱਥੇ ਰਿਸ਼ਤੇਦਾਰ ਤੋਂ ਜਾਂ ਆਂਢੀ ਗੁਆਂਢੀ, ਇੱਥੇ ਟੀਵੀ ਸਭ ਕੁਝ ਮਿਲਦਾ ਨਾ। ਉਹਨਾਂ ਨੂੰ ਮੇਰੀ ਬੇਨਤੀ ਇਹੀ ਹੈ ਵੀ ਉੱਥੇ ਜਾ ਕੇ ਉਹ ਸਿਸਟਮ ਨੂੰ ਫੋਲੋ ਕਰਨ, ਆਪਣਾ ਛੱਡਣ ਇੱਥੇ, ਜੋ ਉੱਥੇ ਆ ਉਹਨੂੰ ਫੋਲੋ ਕਰਨ, ਤਾਂ ਆਪਣਾ ਫਿਊਚਰ ਉੱਥੇ ਬੜਾ ਬਰਾਈਟ ਆ। 2 ਸਾਲ ਸਟੱਡੀ ਕਰਕੇ ਬੰਦਾ ਪੱਕਾ ਹੋ ਜਾਊਗਾ, ਸਾਰੀ ਉਮਰ ਪੈਸਾ ਕਮਾਉਣਾ। ਹੁਣ ਜਿਹੜੇ ਬੱਚੇ ਪੜ੍ਹਦੇ ਨਹੀਂ, ਨਾ ਤਾਂ ਉਹਨਾਂ ਦਾ ਪੈਸੇ ਕਮਾ ਹੋਇਆ, ਉਹ ਹੋਏ ਵੀ ਡਿਪੋਰਟ। ਫਿਰ ਹੁਣ ਤਾਂ ਕਰਕੇ ਗੌਰਮੈਂਟ ਨੇ ਬਹੁਤ ਕਾਲਜ ਡੋਜੀ ਬੰਦ ਕਰਤੇ ਆ। ਉੱਥੇ ਬੱਚਾ ਪੜ੍ਹਦਾ ਹੈ ਕੋਈ ਨਹੀਂ, ਪੈਸੇ ਲਈ ਜਾਂਦੇ ਆ, ਸਰਟੀਫਿਕੇਟ ਦੇਈ ਜਾਂਦੇ ਆ, ਪਰ ਨੁਕਸਾਨ ਬੱਚਿਆਂ ਦਾ ਹੁੰਦਾ, ਪੇਰੈਂਟ ਦਾ ਹੁੰਦਾ, ਪੈਸੇ ਦਾ ਹੁੰਦਾ।
ਉਹੀ ਗਾਈਡੈਂਸ ਦੀ ਕਮੀ ਰਹਿ ਗਈ, ਮਤਲਬ ਇੰਨਾ ਪੈਸਾ ਲਾ ਕੇ ਜਾ ਤਾਂ ਰਿਹਾ ਹੈ, ਪਰ ਉਹ ਥੋੜ੍ਹੀ ਜਿਹੀ ਗੜਬੜ ਕਰਕੇ ਸਭ ਕੁਝ ਰਹਿ ਗਿਆ।
ਹਾਂ, ਬਸ ਗਾਈਡੈਂਸ ਜ਼ਰੂਰੀ ਆ ਜੀ। ਗਾਈਡੈਂਸ ਦਾ ਬੜੇ ਸੋਰਸਸ ਹੈਗੇ ਜੀ, ਪਿੰਡਾਂ ਦੇ, ਸ਼ਹਿਰਾਂ ਦੇ ਬੱਚੇ ਬਾਹਰ ਗਏ ਹੋ, ਪੁਰਾਣੇ ਨਵੇਂ ਤੁਸੀਂ ਪੁੱਛ ਸਕਦੇ ਹੋ, ਕੰਪਿਊਟਰ ਸਾਰਾ ਪਿਆ ਹੈ। ਬਸ ਸਿਰਫ ਇਹੀ ਆ, ਆਪਣੇ ਆਪਣੇ ਦੇਖੋ, ਆਪਣੀ ਕੌਮ ਦਾ ਉੱਥੇ ਬਹੁਤ ਮਾਣ ਸਤਿਕਾਰ ਆ। ਦੇਖੋ, ਆਪਣੇ ਨਾਲ ਦੀ ਕੌਮ ਦੁਨੀਆ 'ਚ ਹੈ ਨਹੀਂ ਜਿੰਨਾ ਕੁ ਮੈਂ ਜਾਣਿਆ। ਗੋਰਿਆਂ ਦੇ ਮੁਕਾਬਲੇ ਵੀ ਆਪਣੇ ਲੋਕੀ ਬਹੁਤ ਜ਼ਿਆਦਾ ਮਿਹਨਤੀ ਔਰ ਰਿਸਪੈਕਟਡ ਆ ਉਹਨਾਂ ਸਰਕਾਰਾਂ ਦੀ। ਹੁਣ ਇਹ ਲੋਕ ਆ, ਕਦੇ ਚੋਰੀ ਉਚੱਕੇ ਨਹੀਂ ਫੜ ਹੁੰਦੇ, ਕਦੇ ਕਦੇ ਮਾੜਾ ਮੋਟਾ ਸ਼ਰਾਬੀ ਫੜ ਗਏ, ਕੋਈ ਗਲਤ ਕੰਮ ਨਹੀਂ ਕਰਦੇ, ਸਾਰੇ ਮਿਹਨਤੀ ਕੌਮ ਆ। ਪਰ ਦੇਖੋ ਕੁਛ ਬੰਦੇ ਆ ਜਿਹੜੇ ਫਿਰ ਪ੍ਰੋਪਰ ਸਿਸਟਮ ਨਹੀਂ ਫੋਲੋ ਕਰਦੇ, ਉਹ ਪਿੱਛੇ ਰਹਿ ਜਾਂਦੇ ਆ, ਉਹਨਾਂ ਦਾ ਨੁਕਸਾਨ ਹੁੰਦਾ। ਮੈਂ ਬੇਨਤੀ ਇਹੀ ਹੈ, ਤੁਸੀਂ ਪ੍ਰੋਪਰ ਸਿਸਟਮ ਚੱਲੋ, ਪੜ੍ਹਾਈ ਕਰੋ, ਫਿਰ ਗਲਤ ਕੰਮ ਕਰਨ ਬਾਰੇ ਸੋਚੋ ਹੀ ਨਾ। ਜਾਂ ਸਾਡਾ ਉੱਦਾਂ ਹੀ ਸਹੀ ਹੁੰਦਾ ਕੰਮ, ਅਸੀਂ ਗਲਤ ਕੰਮ ਕਿਉਂ ਕਰਨਾ? ਜਾਂ ਉੱਦਾਂ ਰੋਟੀ ਚੱਲਦੀ ਹੈ ਜੀ, ਉੱਦਾਂ ਲਾਇਸੈਂਸ ਮਿਲਦੇ ਆ, ਤੁਸੀਂ 6 ਮਹੀਨੇ ਬਾਅਦ ਚ ਲੈ ਲਓ।
ਬਿਲਕੁਲ।
ਹਾਂਜੀ।
ਸ਼ੁਕਰੀਆ ਸਰ, ਸਾਨੂੰ ਉਮੀਦ ਹੈ ਕਿ ਤੁਹਾਡੀਆਂ ਗੱਲਾਂ ਜਿਹੜੇ ਸਟੂਡੈਂਟ ਜਾਣਾ ਚਾਹੁੰਦੇ ਉਹਨਾਂ ਦੇ ਬਹੁਤ ਕੰਮ ਆਉਣਗੀਆਂ।
Thank you, thank you, thanks again, thanks.